ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣਾ ਅ, ਘਨੌਰ ਹਲਕੇ ਦੇ ਪਿੰਡ ਹੈਗੇ ਆ ਨਨੇੜੀ, ਊਂਟਸਰ, ਸਮਸਪੁਰ, ਇਹਨਾਂ ਇਲਾਕਿਆਂ 'ਚ ਆਏ ਸੀਗੇ। ਬਾਈ ਹਰਿਆਂ ਨਾਲ ਸਾਡਾ ਬਹੁਤ ਪੁਰਾਣਾ ਸੰਬੰਧ ਆ ਸ਼ੰਭੂ ਮੋਰਚੇ ਵੇਲੇ ਦਾ। ਤਾਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੇ ਦੱਸਿਆ ਵੀ ਸਾਡੇ ਵੀ ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਪਿੰਡ ਤਾਂ ਉਵੇਂ ਡੁੱਬੇ ਵੇ ਨਹੀਂਗੇ ਨਜ਼ਰ ਆਉਂਦੇ, ਪਰ ਫਸਲਾਂ ਦਾ ਨੁਕਸਾਨ ਇੱਥੇ ਬਹੁਤ ਜ਼ਿਆਦਾ ਹੈਗਾ। ਤੇ ਆਹ ਜਿਹੜਾ ਇਲਾਕਾ ਤੁਸੀਂ ਵੇਖ ਰਹੇ ਹੋ, ਇਹ ਘੱਗਰ ਦੀ ਮਾਰ 'ਚ ਆਇਆ, ਤੇ ਜੇ ਸਹੀ ਮਾਇਨੇ 'ਚ ਵੇਖੀਏ ਤਾਂ ਇਹ ਸਮਝ ਲਓ ਉਹਨਾਂ ਦਿਨਾਂ 'ਚ ਦਰਿਆ ਹੀ ਬਣ ਗਿਆ, ਜਿਹੜਾ ਜਦੋਂ ਆਪਣੇ ਪਾਣੀ ਬਹੁਤ ਪਏ ਚਾਰ ਤਰੀਕ, ਪੰਜ ਤਰੀਕ, ਛੇ ਤਰੀਕ, ਤਿੰਨ ਚਾਰ ਦਿਨ, ਤੀਹ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਸਮਝ ਲਓ ਦਰਿਆ ਦਾ ਰੂਪ ਹੀ ਇਹਨੇ ਧਾਰਨ ਕਰ ਲਿਆ, ਜਿਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੇ ਫਸਲਾਂ ਤਬਾਹ ਹੋ ਚੁੱਕੀਆਂ ਬਿਲਕੁਲ। ਤੇ ਵੱਡੀ ਗੱਲ ਆ ਵੀ ਸੜਕਾਂ ਵੀ ਦੋ ਹਜ਼ਾਰ ਤੇਈ ਤੋਂ ਵੀ ਜਿਹੜੀਆਂ ਸੜਕਾਂ ਤ- ਅ, ਟੁੱਟੀਆਂ ਜਾਂ ਤਬਾਹ ਹੋਈਆਂ ਜਾਂ ਖਰਾਬ ਹੋਈਆਂ, ਉਹ ਹਲੇ ਤੱਕ ਨਹੀਂ ਬਣੀਆਂ ਵੀਆਂ। ਤੇ ਐਤਕੀ ਵਾਰ ਜਦੋਂ ਪਾਣੀ ਆਇਆ ਤਾਂ ਉਹਨਾਂ ਨੇ ਹੋਰ ਜ਼ਿਆਦਾ ਨੁਕਸਾਨ ਕਰਤਾ। ਤੇ ਆਮ ਤੌਰ ਤੇ ਆਪਾਂ ਸਾਰਾ ਇਹ ਸੋਚਦੇ ਹਾਂ ਵੀ ਕਿ ਜਿਵੇਂ ਹਰੀਕੇ ਦੇ ਆਸ-ਪਾਸ ਜਾਂ ਅਜਨਾਲੇ ਦੇ ਜਾਂ ਰਾਮ ਆਪਣਾ ਰਾਵੀ ਦਾ ਨੁਕਸਾਨ ਹੋਇਆ ਜਾਂ ਸੁਲਤਾਨਪੁਰ ਲੋਧੀ ਦਾ ਹੋਇਆ ਜਾਂ ਉੱਥੋਂ ਦਾ ਹੋਇਆ। ਨਹੀਂ, ਇਹ ਗੱਲ ਨਹੀਂ। ਪੰਜਾਬ ਦਾ ਬਹੁਤ ਵੱਡਾ ਏਰੀਆ ਜਿਹੜਾ ਕਿ ਆਪਾਂ ਨੂੰ ਪਤਾ ਵੀ ਨਹੀਂ ਉਹਦਾ ਨੁਕਸਾਨ ਆ। ਅਗਾਂਹ ਵਾਲੇ ਪਿੰਡਾਂ 'ਚ ਹੋਰ ਵੀ ਜਿਵੇਂ ਢਲਾਣ ਵੱਧਦੀ ਆ ਤੇ ਨੁਕਸਾਨ ਹੋਰ ਵੀ ਜ਼ਿਆਦਾ ਹੁੰਦਾ ਜਾਂਦਾ। ਤੇ ਬਾਕੀ ਤੁਹਾਨੂੰ ਸਰਪੰਚ ਸਾਹਿਬ ਦੱਸਣਗੇ ਕਿ ਵੀ ਕੀ ਇੱਥੇ ਐਕਚੁਅਲੀ ਉਹਨਾਂ ਦਿਨਾਂ 'ਚ ਹਾਲਾਤ ਸੀਗੇ ਜਾਂ ਕੀ ਸਿਚੁਏਸ਼ਨ ਸੀਗੀ, ਤੇ ਕੀ ਆਪਾਂ ਲੋਕ ਇਹਨਾਂ ਦੀ ਕੀ ਮਦਦ ਕਰ ਸਕਦੇ ਹਾਂ ਇੱਥੇ, ਜਾਂ ਕੀ ਇਹਨਾਂ ਬਾਰੇ ਆਵਾਜ਼ ਉਠਾ ਉਠਾ ਸਕਦੇ ਹਾਂ, ਕਿਉਂਕਿ ਇਹ ਹੁਣ ਤਕਰੀਬਨ ਹਰ ਸਾਲ ਦਾ ਹੀ ਇਹਨਾਂ ਦੀ ਇਹ ਗੱਲ ਬਣ ਗਈ ਆ। ਦੋ ਹਜ਼ਾਰ ਤੇਈ ਚ ਨੁਕਸਾਨ ਹੋਇਆ, ਹੁਣ ਦੋ ਹਜ਼ਾਰ ਪੱਚੀ ਚ ਹੋ ਗਿਆ, ਤੇ ਹੁਣ ਜਿਵੇਂ ਰਾਹ ਦਰਿਆ ਨੇ ਆਪਦਾ ਰਾਹ ਬਣਾ ਲਿਆ ਇਸ ਪਾਸੇ, ਤਾਂ ਇਹ ਆ ਵੀ ਕਿਸੇ ਟਾਈਮ ਹੀ ਅਗਾਂਹ ਆਉਣ ਵਾਲੇ ਸਮਿਆਂ 'ਚ ਘੱਟ ਮੀਂਹ ਨਾਲ ਵੀ ਨੁਕਸਾਨ ਹੋਣੇ ਸ਼ੁਰੂ ਹੋ ਜਾਣਗੇ। ਸੋ ਇਸ ਇਲਾਕੇ ਨੂੰ ਕਿਸੇ ਨੇ ਬਹੁਤ ਪੁਰਾਣਾ, ਭਾਈ ਸਾਹਿਬ ਬਾਈ ਹਰਿਆਂ ਨੇ ਦੱਸਿਆ ਕਿ ਵੀ ਬਹੁਤ ਸਾਲ ਪਹਿਲਾਂ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕੋਈ ਡਿਵੈਲਪਮੈਂਟ ਹੋਈ ਸੀ, ਕੋਈ ਬੰਨ ਲੱਗੇ ਸੀ, ਉਦੋਂ ਬਾਅਦ ਕਿਸੇ ਨੇ ਇਸ ਇਲਾਕੇ ਦਾ ਹਾਲ ਨਹੀਂ ਪੁੱਛਿਆ। ਬਹੁਤ ਵੱਡੇ ਵੱਡੇ ਇੱਥੋਂ ਦੇ ਲੀਡਰ ਰਹੇ ਆ, ਪਰ ਕਿਸੇ ਨੇ ਇਹਨਾਂ ਕੋਈ ਹੱਲ ਨਹੀਂ ਕੱਢਿਆ ਇਹਨਾਂ ਦੇ ਮਸਲੇ ਦਾ। ਤੇ ਬਾਕੀ ਉਹਨਾਂ ਦਿਨਾਂ 'ਚ ਕੀ ਹੋਇਆ, ਹਾਲਾਤ ਕੀ ਜੇ ਰਹੇ, ਉਹ ਬਾਈ ਹਰੇ ਤੁਹਾਨੂੰ ਅਗਾਂਹ ਦੱਸਦੇ ਆ।
ਹਾਂਜੀ, ਉੱਥੇ ਇੱਥੇ ਤਾਂ ਨੁਕਸਾਨ ਹੋਇਆ ਹੈਗਾ ਜੀ। ਜਿਹੜੇ ਸੈਂਪਲ ਬਣਿਆ ਵਾ ਅੰਡਰਗਰਾਊਂਡ ਲੱਗਦੀ ਨੀ ਇਹ ਨਹਿਰ ਘੱਗਰ ਤੋਂ ਜੀ, ਉੱਥੇ ਇੱਕ ਪੁਰਾਣਾ ਪੁਲ ਆ ਜੀ, ਉਸ ਵਿੱਚ ਬੂਟੀ ਫਸਦੀ ਹੈ, ਇਸ ਕਰਕੇ ਇੱਥੇ ਜ਼ਿਆਦਾ ਨੁਕਸਾਨ ਹੁੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਰਾੜ ਸਾਹਿਬ ਨੇ ਜਿਵੇਂ ਦੱਸਿਆ ਤੇ ਬਾਈ ਪ੍ਰਦੀਪ ਜੀ ਨਾਲ ਸਾਡੀ ਪਹਿਲਾਂ ਵੀ ਗੱਲ ਹੋਈ, ਇਹਨਾਂ ਦੇ ਦੋ ਤਿੰਨ ਵਾਰ ਫੋਨ ਵੀ ਆ ਚੁੱਕੇ ਹੈ Misl Satluj ਵੱਲੋਂ ਵੀ ਤੁਹਾਡੀ ਕੋਈ ਮਦਦ ਕਰ ਸਕੀਏ ਤਾਂ ਆ ਸਕੀਏ, ਪਰ ਇਹ ਆਲਰੇਡੀ ਪਹਿਲਾਂ ਹੀ ਬਹੁਤ ਉੱਧਰ ਬਿਜ਼ੀ ਸੀਗੇ। ਸਾਡੇ ਕੋਈ ਘਰਾਂ 'ਚ, ਪਿੰਡਾਂ 'ਚ ਕੋਈ ਨੁਕਸਾਨ ਨਹੀਂ ਹੋਇਆ, ਪਰ ਫਸਲ ਦਾ ਜਿਵੇਂ ਬਰਾੜ ਸਾਹਿਬ ਨੂੰ ਅਸੀਂ ਦਿਖਾਇਆ, ਰਾਏਪੁਰ, ਨਨਹੇੜੀ, ਬੱਲੋਪੁਰ ਅਤੇ ਸੰਜਰਪੁਰ, ਕਈ ਪਿੰਡਾਂ 'ਚ ਅਸੀਂ ਘੁੰਮ ਕੇ ਆਏ ਹਾਂ। ਹੁਣ ਅਸੀਂ ਸਮਸਪੁਰ ਅਤੇ ਊਂਟਸਰ ਦੇ ਏਰੀਏ 'ਚ ਖੜ੍ਹੇ ਹਾਂ। ਇੱਥੇ ਸੌ ਪਰਸੈਂਟ ਫਸਲ ਨੁਕਸਾਨੀ ਗਈ ਅਤੇ ਜਿਸ ਤਰ੍ਹਾਂ ਇਹ ਦੱਸ ਰਹੇ ਹਾਂ ਵੀ ਹੁਣ ਇਹਦਾ ਇਮੀਡੀਏਟਲੀ ਤਾਂ ਕੋਈ ਹੱਲ ਨਹੀਂ ਹੋ ਸਕਦਾ, ਪਰ ਆਉਣੇ ਵਾਲੇ ਟਾਈਮ ਕੋਈ ਨਾ ਕੋਈ ਇਹਦਾ ਹੱਲ ਕਰਿਆ ਜਾਊਗਾ।
ਪੁਰਾਣਾ ਪੁਲ
ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ, ਇੱਥੋਂ ਸਾਰਾ ਪਾਣੀ ਇਕੱਠਾ ਹੋ ਕੇ ਕਈ ਪਿੰਡਾਂ ਦਾ ਘਨੌਰ ਜਾ ਕੇ ਸਾਈਫਨ ਬਣਾਇਆ ਹੋਇਆ, ਨਹਿਰ 'ਤੇ ਮਤਲਬ ਹੇਠਾਂ ਨੂੰ ਕੱਢਿਆ, ਉੱਥੋਂ ਪੁਰਾਣਾ ਪੁਲ ਬਣਿਆ ਹੋਇਆ ਪੁਰਾਣੇ ਟਾਈਮ ਦਾ, ਉਹ ਡਾਫ ਲਾਉਂਦਾ, ਉਹ ਡਾਫ ਲਾਉਣ ਕਰਕੇ ਸਾਰੇ ਏਰੀਏ ਨੂੰ ਪੂਰਾ ਬਲੋਕ ਕਰ ਦਿੰਦਾ ਪਾਣੀ ਨੂੰ।
ਠੀਕ ਹੈ ਜੀ।
ਉੱਥੇ ਜਾ
ਤੇ ਆਪਾਂ ਹੱਲ ਹੱਲ ਕੀ ਉਹਦਾ ਗੱਲ ਕੀ ਕਰ ਸਕਦੇ ਹਾਂ ਸਰਕਾਰ ਨਾਲ ਕਿ ਕਿਵੇਂ?
ਉਹ ਪੁਲ ਟੁੱਟਣਾ ਚਾਹੀਦਾ, ਉਹ ਪੁਲ ਤੋਂ
ਸਰਕਾਰ ਇੱਕ ਤਾਂ ਪੁਲ ਉਹ ਟੁੱਟਣਾ ਚਾਹੀਦਾ, ਨਵਾਂ ਪੁਲ ਬਹੁਤ ਉੱਪਰ ਬਣ ਚੁੱਕਿਆ ਜੀ,
ਹਾਂਜੀ
ਉਸ 'ਤੇ
ਹਾਂਜੀ ਹਾਂਜੀ ਅੱਛਾ,
ਇੱਕ ਤਾਂ
ਕੋਈ ਵਰਤੋਂ ਨਹੀਂ ਹੈਗੀ।
ਉਹ ਆਪਣਾ ਤਾਂ ਦੀ ਫਲਾਈਓਵਰ ਬਣ ਗਿਆ।
ਹਾਂਜੀ ਹਾਂਜੀ
ਬਣ ਗਿਆ ਉਹ ਪੁਰਾਣਾ ਪੁਲ ਅਜੇ ਤੱਕ ਮਹਿਕਮਿਆਂ ਕੋਲ, ਹੋਰਾਂ ਕੋਲ ਬੜੀ ਲੋਕਾਂ ਨੇ ਕੋਸ਼ਿਸ਼ ਵੀ ਕਰੀ ਹੈ, ਪਰ ਉਹ ਉੱਥੇ ਜਾ ਕੇ ਆਪਣਾ ਜਿੱਥੇ ਲਾਛੜੂ ਚਮਾਰੂ ਹੈ, ਪਹਿਲਾਂ ਉਹ ਪਿੰਡ ਮਰਦੇ ਆ, ਉਹਦੇ ਨਾਲ ਡਾਫ ਲੱਗਣ ਨਾਲ ਸਾਰੇ ਪਿੰਡਾਂ 'ਚ ਇਸ ਤਰ੍ਹਾਂ ਹੀ
ਹਾਂਜੀ ਹਾਂਜੀ ਹੂੰ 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 ਸੋ ਗੱਲ ਮਸਲਾ ਸਿਰਫ ਤੋੜਨ ਦਾ ਹੁਣ ਹੈ ਨਾ,
ਹਾਂ,
ਤੋੜਨ ਦਾ।
ਬਸ।
ਉਹ
ਹਾਂ,
ਉਸ ਵਿੱਚ ਬੂਟੀ ਫਸਦੀ ਹੈ ਜੀ।
ਹਾਂ, ਇੱਕ ਤਾਂ ਉਹ ਪੁਲ
ਬੂਟੀ ਫਸ ਜਾਂਦੀ, ਸਮਝ ਗਿਆ।
ਹਾਂਜੀ ਹਾਂਜੀ।
ਟੁੱਟਿਆ ਜਾਵੇ, ਬੰਨ ਇੰਡੀਵਿਜੂਅਲ ਲੈਵਲ 'ਤੇ ਫਾਰਮਰ ਵੱਲੋਂ ਆਪਣੀ ਮਿੱਟੀ ਚੱਕ ਕੇ ਆਪਣੇ ਖੇਤਾਂ 'ਚ ਜਾਂ ਪਿੰਡਾਂ ਨੂੰ ਬਚਾਉਣ ਕਰਕੇ ਲਾਏ ਜਾਂਦੇ ਆ, ਉਹ ਸਰਕਾਰ ਵੱਲੋਂ ਲਾਏ ਜਾਣ।
ਹੂੰ ਹਾਂ ਹਾਂ ਹਾਂਜੀ ਹੂੰ ਹੂੰ
ਪਿਛਲੇ ਵਾਰੀ ਤੇਈ 'ਚ ਵੀ ਮੇਰੇ ਆਪਣੇ ਖੇਤ 'ਚ ਪੈਂਤੀ ਫੁੱਟ ਚੌੜਾ ਮਤਲਬ ਪੈ ਗਿਆ ਜੀ ਖਾਡਾ, ਅਤੇ ਉਹ ਸਰਕਾਰ ਵੱਲੋਂ ਕੁਛ ਨਹੀਂ, ਅਸੀਂ ਆਪਣੀ ਇੰਡੀਵਿਜੂਅਲ ਵੀਹ ਪੱਚੀ ਲੱਖ ਰੁਪਏ ਦੀ ਮਿੱਟੀ ਆਪਣੇ ਖੇਤ ਤੋਂ ਪੱਟ ਕੇ ਉਹ ਲਾਇਆ, ਤਾਂ ਜਾ ਕੇ ਉਹ ਕਿਤੇ।
ਉਧਰ
ਐਤਕੀ ਵੀ ਅਸੀਂ ਤਿੰਨ ਦਿਨ ਜੇ ਸੀ ਬੀ ਮਸ਼ੀਨ ਨਾਲ ਉਹਦੇ ਪਰ ਮਿੱਟੀ ਲਾਉਂਦੇ ਰਹੇ।
ਹੂੰ
ਇੱਕ ਘੱਗਰ ਤੋਂ ਵਿੱਚ ਤੋਂ ਸਫਾਈ
ਅਤੇ ਘੱਗਰ ਦੇ ਜਿਹੜੀ ਵਿੱਚੋਂ ਹੈ, ਮਤਲਬ
ਹੂੰ ਹੂੰ
ਝੂੰਡ ਜੰਮੇ
ਜਿਹੜੀ ਚੋਰੀ ਤੋਂ ਮਾਈਨਿੰਗ ਹੁੰਦੀ ਹੈ ਹੁੰਦੀ ਹੈ, ਪਰ ਆਮ ਜਿਹੜਾ ਕਿਸਾਨ ਦੀ ਜ਼ਮੀਨ ਹੈ, ਜਿਹਦਾ ਨੰਬਰ ਹੈ, ਜਿਹਦੀ ਉਹ ਪ੍ਰਾਪਰਟੀ ਹੈ, ਉਹਨੂੰ ਇੱਕ ਤਸਲਾ ਵੀ ਮਿੱਟੀ ਦਾ ਨਹੀਂ ਚੱਕਣ ਦਿਆ ਜਾਂਦਾ।
ਹੂੰ ਹੂੰ ਨਹੀਂ, ਉਹ ਤਾਂ ਮੇਰਾ ਖਿਆਲ ਹੁਣ ਪਤਾ ਕਰਦੇ ਆਪਾਂ ਨੂੰ, ਸਰਕਾਰ ਨੇ ਐਤਕੀ ਵਾਰ ਤਾਂ ਹੁਣ ਐਲਾਨ ਕੀਤਾ ਕਿ ਉਹ ਘੱਗਰ ਦੇ ਉੱਤੇ ਵੀ ਲਾਗੂ ਹੋਊਗਾ ਜਾਂ ਨਹੀਂ।
ਨਹੀਂ, ਝੂੰਡ ਜੰਮੇ ਵੇ ਵਿੱਚ। ਹਾਂਜੀ,
ਜੇ ਨਹੀਂ ਲਾਗੂ ਹੋਊਗਾ ਤਾਂ ਆਪਾਂ ਉਹਦੀ ਗੱਲ ਕਰਦੇ ਹਾਂ ਕਿ ਵੀ ਉਧਰ ਵੀ ਉਹ ਲਾਗੂ ਕੀਤਾ ਜਾਵੇ।
ਇਸਕੇ ਨਾ ਵਿੱਚ ਤੋਂ ਵੀ ਸਫਾਈ ਕੀਤੀ ਜਾਵੇ ਜੀ।
ਬਾਕੀ ਬਰਾੜ ਸਾਹਿਬ ਤੁਹਾਡੇ ਬਹੁਤ ਧੰਨਵਾਦ ਹੈ, ਤੁਸੀਂ ਆਪਣੇ ਬਹੁਤ ਕੀਮਤੀ ਰੁਝੇਵਿਆਂ ਚੋਂ ਇਹ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਹੋ ਇਸ ਦੁੱਖ ਦੀ ਘੜੀ 'ਚ।
ਨਹੀਂ, ਆਉਣਾ ਹੀ ਸੀ ਬਾਈ। ਚਲੋ ਹਾਂ,
ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਖਾਲਸਾ,
ਤੇ
ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਆਪਾਂ ਇਹ ਆ ਕਿ ਵੀ ਜੇ ਕਿਸੇ ਵੀਰ ਨੂੰ ਇਸ ਇਲਾਕੇ 'ਚ ਕੋਈ ਆਪਦੀ ਵਹਾਈ ਦੀ ਫਸਲ ਦੇ ਵੇਲੇ ਡੀਜ਼ਲ ਦੀ ਜਾਂ ਟਰੈਕਟਰ ਦੀ ਲੋੜ ਹੋਊਗੀ ਤਾਂ ਅਸੀਂ ਮਿਸਲ ਵੱਲੋਂ ਦੇਵਾਂਗੇ। ਬਾਕੀ ਆਹ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ ਹੈਗੀਆਂ ਕਿ ਵੀ ਆਹ ਚੀਜ਼ਾਂ ਚਾਹੀਦੀਆਂ, ਇਹ ਸਰਕਾਰ ਵੀ ਸੁਣ ਲੇ ਕਿ ਵੀ ਇੱਕ ਤਾਂ ਇਹਨਾਂ ਨੂੰ ਵੀ ਜਿਵੇਂ ਮਿੱਟੀ ਚੱਕਣ ਦਾ ਆਪਦੇ ਦਰਿਆ, ਇੱਥੇ ਵੀ ਉਵੇਂ ਉਹੀ ਗੱਲ ਹੈਗੀ ਆ ਵੀ ਦਰਿਆਵਾਂ ਦਰਿਆਵਾਂ ਦੇ ਵਿੱਚ ਇਹਨਾਂ ਦੇ ਨੰਬਰ ਪੈਂਦੇ ਆ, ਦਰਿਆ ਦੇ ਵਿੱਚ ਇਹਨਾਂ ਦੀ ਜ਼ਮੀਨ ਨਹੀਂ, ਦਰਿਆ ਇਹਨਾਂ ਦੀ ਜ਼ਮੀਨ ਦੇ ਵਿੱਚ ਆ ਜਾਂਦਾ ਹੈਗਾ। ਸੋ ਉੱਥੇ ਇਹਨਾਂ ਨੂੰ ਅਲਾਊਡ ਹੋਣਾ ਚਾਹੀਦਾ ਉਵੇਂ ਮਿੱਟੀ ਚੱਕਣਾ, ਕੋਈ ਉਹਦੇ ਵਿੱਚ ਰੋਕ ਟੋਕ ਨਹੀਂ ਹੋਣੀ ਚਾਹੀਦੀ। ਤੇ ਉਹਦੇ ਇਲਾਵਾ ਜਿਹੜਾ ਇਹ ਪੁਲ ਦੱਸ ਰਹੇ ਆ ਜਿਹਦੇ ਕਰਕੇ ਡਾਫ ਲੱਗਦੀ ਆ, ਉਹ ਜੇ ਤੋੜਨ ਵਾਲੀ ਗੱਲ ਹੀ ਆ ਤਾਂ ਕੋਈ ਮੇਰਾ ਖਿਆਲ ਕੋਈ ਐਡੀ ਗੱਲ ਨਹੀਂ। ਜੇ ਮਾਈਨਰ ਜਾਂ ਉਹਦੇ ਤੇ ਖਰਚਾ ਵੀ ਕੋਈ ਆਊਗਾ ਤੇ ਜਾਂ ਕੁਝ ਹੋਊਗਾ ਤਾਂ ਸਰਕਾਰ ਨੂੰ ਉੱਧਰ ਧਿਆਨ ਦੇਣਾ ਚਾਹੀਦਾ। ਬਾਕੀ ਅਸੀਂ ਵੀ ਇਸ ਮਸਲੇ ਨੂੰ ਹੋਰ ਕਰਾਂ ਗੱਲ ਕਰਾਂਗੇ ਤੇ ਆਪਾਂ ਹੋਰ ਸੰਬੰਧਿਤ ਅਧਿਕਾਰੀਆਂ ਨਾਲ ਵੀ ਮਿਲਦੇ ਹਾਂ ਇਹਦੇ ਕਰਕੇ ਜੇ ਕੋਈ ਪ੍ਰਾਈਵੇਟ ਤੌਰ ਤੇ ਕੁਝ ਹੋ ਸਕਦਾ ਜਾਂ ਨਿੱਜੀ ਤੌਰ ਤੇ ਹੋ ਸਕਦਾ, ਕੋਈ ਵੱਡਾ ਖਰਚੇ ਨਾ ਹੋਏ ਤਾਂ Misl Satluj ਵੱਲੋਂ ਵੀ ਆਪਾਂ ਇਹ ਕੰਮ ਕਰਕੇ ਦੇ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।